ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੀ ਹਾਂ ਕਿ ਦੁਆਬੇ ਦੀ ਧਰਤੀ ਤੋਂ ਪਹੁੰਚ ਕੇ ਮਾਲਵੇ ਦੀ ਧਰਤੀ ਤੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਮੇਰੇ ਸਿਰ ਤੇ ਆਸ਼ੀਰਵਾਦ ਦਾ ਹੱਥ ਰੱਖਣ ਦੇ ਲਈ ਤੇ ਮੈਨੂੰ ਹੋਰ ਮਜ਼ਬੂਤ ਕਰਨ ਦੇ ਲਈ, ਤਾਂ ਕਿ ਮੈਂ ਬਹੁਜਨ ਸਮਾਜ ਪਾਰਟੀ ਦੀ ਔਰ ਇਹਨਾਂ ਦੱਬੇ ਕੁਚਲੇ ਲਤਾੜੇ ਹੋਏ ਲੋਕਾਂ ਦੀ ਆਵਾਜ਼ ਬਣ ਕੇ ਸੇਵਾ ਕਰ ਸਕਾਂ, ਵਿਸ਼ੇਸ਼ ਤੌਰ ਤੇ ਮੈਨੂੰ ਆਸ਼ੀਰਵਾਦ ਦੇਣ ਦੇ ਲਈ ਸਾਡੇ ਵਿੱਚ ਪਹੁੰਚੇ ਨੇ। ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ। ਜਿੱਦਾਂ ਮੰਚ ਤੋਂ ਪਹਿਲਾਂ ਦੱਸਿਆ ਗਿਆ ਸੀ ਕਿ ਕੁਝ ਪਿਛਲੇ ਸਮੇਂ ਦੇ ਵਿੱਚ ਦੋ ਹਜ਼ਾਰ ਇੱਕੀ ਤੇ ਦੋ ਹਜ਼ਾਰ ਬਾਈ ਦੇ ਵਿੱਚ ਉਸ ਸਮੇਂ ਦੇ ਪੰਜਾਬ ਦੀ ਕੁਰਸੀ ਤੇ ਬੈਠੇ ਮੁਖੌਟਾ ਪਾ ਕੇ ਸ਼ਰਾਰਤੀ ਅਨਸਰਾਂ ਵੱਲੋਂ ਕੁਝ ਮੈਨੂੰ ਮਤ ਜਲੀਲ ਕੀਤਾ ਗਿਆ। ਕੁਝ ਮੇਰੇ ਉਸ ਸਮੇਂ ਦੇ ਮਤਭੇਦ ਸੀ ਉਸ ਸਮੇਂ ਦੇ ਪ੍ਰਧਾਨ ਦੇ ਨਾਲ। ਉਹ ਮਤਭੇਦ ਇੰਨੇ ਜ਼ਿਆਦਾ ਵੱਧ ਗਏ ਕਿ ਮੈਂ ਬਹੁਤ ਮਾਨਸਿਕ ਤੌਰ ਤੇ ਪਰੇਸ਼ਾਨ ਹੋਈ। ਮੇਰੇ ਸਾਹਮਣੇ ਦੋ ਰਸਤੇ ਸੀ, ਜਾਂ ਤਾਂ ਮੈਨੂੰ ਸੁਸਾਈਡ ਕਰ ਲੈਣਾ ਚਾਹੀਦਾ ਸੀ ਜਾਂ ਮੈਨੂੰ ਘਰ ਛੱਡ ਕੇ ਚਲੇ ਜਾਣਾ ਚਾਹੀਦਾ ਸੀ। ਤਾਂ ਮੈਂ ਘਰ ਛੱਡ ਕੇ ਚਲੀ ਗਈ। ਬਹੁਤ ਸਾਰੇ ਸਾਥੀ ਭਾਵੁਕ ਹੋਏ। ਸਭ ਤੋਂ ਪਹਿਲਾਂ ਫੋਨ ਮੈਨੂੰ ਬਾਈ ਕੁਲਦੀਪ ਸਿੰਘ ਸਰਦੂਲਗੜ੍ਹ ਜੀ ਦਾ ਆਇਆ। ਕਹਿੰਦੇ, ਭੈਣ ਜੀ, ਤੁਹਾਡੇ ਮਤਭੇਦ ਸੀ, ਫੈਸਲਾ ਬਦਲਣਾ, ਸਥਾਨ ਬਦਲਣਾ, ਪਲੇਟਫਾਰਮ ਬਦਲਣਾ ਤੁਹਾਡਾ ਨਿੱਜੀ ਅਧਿਕਾਰ ਹੈ, ਤੁਹਾਡਾ ਸੰਵਿਧਾਨਿਕ ਅਧਿਕਾਰ ਹੈ, ਪਰ ਸਾਨੂੰ ਬਿਨਾਂ ਦੱਸੇ ਤੋਂ ਚੱਲ ਕੇ ਜਾਣਾ, ਇਹ ਸਵਾਲ ਮੈਨੂੰ ਤੰਗ ਕਰਦਾ ਹੈ। ਤਾਂ ਮੈਂ ਬਾਈ ਜੀ ਨੂੰ ਕਿਹਾ ਕਿ ਮੈਂ ਖੁਦ ਵੀ ਬਹੁਤ ਪਰੇਸ਼ਾਨ ਹਾਂ, ਕਿਉਂਕਿ ਜਦੋਂ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਨੇ ਬਹੁਜਨ ਸਮਾਜ ਪਾਰਟੀ ਰੂਪੀ ਇਹ ਘਰ ਬਣਾਇਆ, ਤਾਂ ਉਸ ਘਰ ਨੂੰ ਬਣਾਉਣ ਵਾਸਤੇ ਸਾਹਿਬ ਕਾਂਸ਼ੀ ਰਾਮ ਜੀ ਨੂੰ ਮੈਂ ਵੀ ਗਾਰੇ ਦੇ ਬੱਠਲ ਫੜਾਏ ਸੀ, ਮੈਂ ਵੀ ਇੱਟਾਂ ਫੜਾਈਆਂ ਸੀ, ਇਹ ਘਰ ਬਣਿਆ। ਘਰ ਛੱਡਣੇ ਸੌਖੇ ਨਹੀਂ ਹੁੰਦੇ। ਬੜਾ ਮਨ ਭਾਵੁਕ ਹੋਇਆ, ਬੜੀ ਪਰੇਸ਼ਾਨ ਰਹੀ ਮੈਂ। ਪਰ ਮੇਰੇ ਮਾਨਯੋਗ ਬਾਈ ਸਰਬਤ ਕੈਸ਼ੀ ਜੀ, ਬਾਬੂ ਫਤਿਹਪੁਰ ਜੀ, ਕੁਲਦੀਪ ਸਿੰਘ ਸਰਦੂਲਗੜ੍ਹ ਜੀ, ਪਾਲੀ ਰੱਲੀ ਜੀ, ਬਹੁਤ ਸਾਰੇ ਸਾਥੀ ਇੱਥੇ ਬੈਠੇ ਆ, ਸੁਧਾਕਰ ਬਾਈ ਜੀ, ਲੱਖੀ ਸਿੰਘ ਜੀ, ਬੜੇ ਸਾਥੀ ਇੱਥੇ ਬੈਠੇ ਆ ਜਿਹੜੇ ਮੇਰੇ ਨਾਲ ਰੋਜ਼ ਦੀ ਤਰ੍ਹਾਂ ਪਾਰਟੀ ਛੱਡ ਜਾਣ ਤੋਂ ਬਾਅਦ ਵੀ ਵਿਚਾਰ ਚਰਚਾ ਸਮਾਜ ਪ੍ਰਤੀ ਕਰਦੇ ਸੀ। ਪਰ ਮੈਂ ਧੰਨਵਾਦ ਕਰਦੀ ਹਾਂ ਮਾਨਯੋਗ ਕੁਲਦੀਪ ਸਿੰਘ ਸਰਦੂਲਗੜ੍ਹ ਜੀ ਦਾ। ਜਦ ਸਾਡੀ ਫੋਨ ਤੇ ਗੱਲਬਾਤ ਹੋਈ ਤਾਂ ਮੈਂ ਬਾਈ ਜੀ ਨੂੰ ਵਿਸ਼ਵਾਸ ਦਿਵਾਇਆ ਸੀ ਕਿ ਮੇਰੇ ਅੰਦਰ ਬਹੁਜਨ ਸਮਾਜ ਪਾਰਟੀ ਹੈ। ਮੈਂ ਪਾਰਟੀ ਤਕਰਾਰਾਂ ਦੇ ਵਿੱਚ ਵੀ ਇਹ ਬਿਆਨ ਚੈਨਲ ਤੇ ਦਿੱਤਾ ਸੀ ਇੱਕ ਬਿਆਨ ਸੋਸ਼ਲ ਮੀਡੀਆ ਦੇ ਉੱਪਰ ਪਿਆ ਹੈ। ਮੈਂ ਇਹ ਆਖਿਆ ਸੀ ਕਿ ਦੁਨੀਆ ਦੇ ਵਿੱਚ ਕੋਈ ਐਸਾ ਲਲਾਰੀ ਨਹੀਂ ਜੋ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਦਿੱਤੇ ਹੋਏ ਇਸ ਨੀਲੇ ਰੰਗ ਦਾ ਰੰਗ ਕਾਟ ਕਰ ਸਕੇ। ਤੇ ਅੱਜ ਵੀ ਮੈਂ ਇਹ ਗੱਲ ਫਖਰ ਦੇ ਨਾਲ ਕਹਿੰਨੀ ਆ ਕਿ ਕੋਈ ਲਲਾਰੀ ਦੁਨੀਆ ਦੇ ਵਿੱਚ ਪੈਦਾ ਨਹੀਂ ਹੋਇਆ ਜੋ ਮੇਰੇ ਨੀਲੇ ਰੰਗ ਦਾ ਰੰਗ ਕਾਟ ਕਰ ਸਕੇ। ਅੱਜ ਮੈਂ ਆਪਣੇ ਘਰ ਦੇ ਵਿੱਚ ਮੁੜ ਵਾਪਸ ਸ਼ਾਮਲ ਹੋਈ ਆ। ਮੈਂ ਤੁਹਾਡੇ ਸਾਰਿਆਂ ਦੇ ਕਦਮ ਕਦਮ ਦੀ ਰਿਣੀ ਆ ਔਰ ਮੈਂ ਤੁਹਾਨੂੰ ਵੀ ਵਿਸ਼ਵਾਸ ਦਿਵਾਉਣੀ ਆ, ਸਟੇਟ ਦੀ ਲੀਡਰਸ਼ਿਪ ਨੂੰ ਵੀ ਵਿਸ਼ਵਾਸ ਦਿਵਾਉਣੀ ਆ, ਜ਼ਿਲ੍ਹੇ ਦੀ ਲੀਡਰਸ਼ਿਪ ਨੂੰ ਵੀ ਮੈਂ ਵਿਸ਼ਵਾਸ ਦਿਵਾਉਣੀ ਆ, ਸਾਡੇ ਸੂਬੇ ਦੇ ਪ੍ਰਧਾਨ ਸਾਹਿਬ ਔਰ ਇੰਚਾਰਜ ਸਾਹਿਬ ਨੂੰ ਵੀ ਮੈਂ ਵਿਸ਼ਵਾਸ ਦਿਵਾਉਣੀ ਆ ਕਿ ਜਿੱਥੇ ਵੀ ਪਾਰਟੀ ਦਾ ਹੁਕਮ ਹੋਏਗਾ, ਨਾ ਪਹਿਲਾਂ ਦਿਨ ਰਾਤ ਵੇਖਿਆ ਤੇ ਨਾ ਅੱਜ ਵੇਖਾਂਗੇ। ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਮੈਂ ਆਪਣੀਆਂ ਭੈਣਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਖੜਦੀ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਖੜਾਂਗੇ। ਜਦ ਮੈਂ ਇੱਥੇ ਬੈਠੀ ਤਾਂ ਮੈਨੂੰ ਬਹੁਤ ਸਾਰੀਆਂ ਭੈਣਾਂ ਇਹ ਦੱਸ ਰਹੀਆਂ ਸੀ ਕਿ ਸਾਡੇ ਘਰ ਦੇ ਹਾਲਾਤ ਹੜ੍ਹਾਂ ਦੇ ਮਾਰ ਹੇਠ ਜੋ ਆਏ ਆ, ਪਾਣੀ ਖੜਾ ਹੈ, ਛੱਤਾਂ ਡਿੱਗਣ ਵਾਲੀਆਂ ਨੇ, ਘਰ ਦੇ ਵਿੱਚ ਰਾਸ਼ਨ ਹੈ ਨਹੀਂ। ਬਹੁਤ ਸਾਰੀਆਂ ਭੈਣਾਂ ਮੇਰੇ ਨਾਲ ਗੱਲਬਾਤ ਕਰ ਰਹੀਆਂ ਸੀ। ਸੀਨੀਅਰ ਲੀਡਰਸ਼ਿਪ ਨੇ ਤੁਹਾਨੂੰ ਵਿਸ਼ਵਾਸ ਦਿਵਾਇਆ ਹੈ ਔਰ ਮੈਂ ਵੀ ਲੀਡਰਸ਼ਿਪ ਦੇ ਆਸ਼ੀਰਵਾਦ ਦੇ ਨਾਲ ਇਹ ਤੁਹਾਨੂੰ ਕਹਿਣਾ ਚਾਹੁੰਦੀ ਆ ਕਿ ਪਾਰਟੀ ਦੀ ਜ਼ਿੰਮੇਵਾਰੀ ਜਿੱਦਾਂ ਹੋਊਗੀ, ਜਿੱਦਾਂ ਸੰਦੇਸ਼ ਹੋਏਗਾ, ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਹਰ ਮਸਲੇ ਦਾ ਹੱਲ ਜਿਹੜਾ ਹੈਗਾ ਉਹ ਕੀਤਾ ਜਾਵੇ। ਇਸ ਕਰਕੇ ਤੁਹਾਡਾ ਭੈਣਾਂ ਦਾ ਵੀ ਧੰਨਵਾਦ, ਭਰਾਵਾਂ ਦਾ ਵੀ ਧੰਨਵਾਦ, ਵੀਰਾਂ ਦਾ ਵੀ ਧੰਨਵਾਦ, ਸਟੇਟ ਦੀ ਲੀਡਰਸ਼ਿਪ ਉਹਨਾਂ ਦਾ ਵੀ ਧੰਨਵਾਦ, ਵਿਸ਼ੇਸ਼ ਤੌਰ ਤੇ ਮਾਨਯੋਗ ਅਵਤਾਰ ਸਿੰਘ ਕਰੀਮਪੁਰੀ ਬਹੁਜਨ ਸਮਾਜ ਪਾਰਟੀ ਜੀ ਦਾ ਧੰਨਵਾਦ, ਜਿਨ੍ਹਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਸਿਰ ਤੇ ਹੱਥ ਰੱਖਿਆ। ਔਰ ਮੈਂ ਵਿਸ਼ੇਸ਼ ਤੌਰ ਤੇ ਉਹਨਾਂ ਐਨ ਆਰ I ਸਾਥੀਆਂ ਦਾ ਵੀ ਧੰਨਵਾਦ ਕਰਦੀ ਹਾਂ, ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਜਗਵੀਰ ਦਿਹਾਣਾ ਜੀ ਦਾ ਨਿਊਜ਼ੀਲੈਂਡ ਤੋਂ, ਬਲਵੀਰ ਮੰਡ ਜੀ ਦਾ, ਸਾਰੇ ਸਾਥੀਆਂ ਦਾ, ਐਨ ਆਰ I ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਮੁੜ ਘਰ ਵਾਪਸੀ ਦੇ ਲਈ ਡੇਲੀ ਸਾਡੀ ਗੱਲਬਾਤ ਹੁੰਦੀ ਸੀ, ਆਸ਼ੀਰਵਾਦ ਦਿੱਤਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।